ਇਹ ਦੇਖ ਸਕਦੇ ਹੋ ਦੋਸਤੋ, ਇੱਥੇ ਬਰਾ
ਨਿਰਵਾਣ ਯੂਕੇ ਤੋਂ ਜੋ ਗਰੁੱਪ ਦੇ।
ਅੱਜ ਵੇਖਦੇ ਸੀ ਤੁਸੀਂ ਵੀ ਖੁੰਡਾਂ ਤੇ ਬੈਠ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ punjabi ਵਿਰਾਸਤ ਬਾਗ ਮੇਲਾ-ਪਿੰਡ ਭਾਈਰੂਪਾ। ਤੇ ਭਾਈਰੂਪਾ ਮੇਲੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੰਗ ਲੱਗੇ ਹੋਏ ਹਰ ਪਾਸੇ, ਪੂਰਾ ਮੌਜ ਮੇਲਾ, ਮਸਤੀਆਂ। ਤੇ ਆਪਾਂ ਜਿਹੜੇ ਇਸ ਮੇਲੇ ਦੇ ਕਰਤਾ ਧਰਤਾ ਸੁਰਜੀਤ ਚੇਲਾ ਜੀ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਏ ਨੇ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਨਾ, ਉਹ ਜਾਣਦੇ ਆ ਵੀ ਮੇਲਾ ਇਹ ਕਦੋਂ ਸ਼ੁਰੂ ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਬਹੁਤ ਵਧੀਆ ਜੀ।
ਅ, ਜਨਾਬ, ਇਹ ਦੱਸੋ ਤੁਸੀਂ, ਇਹ ਮੇਲਾ ਦਾ ਜਿਹੜਾ ਹੈਗਾ ਸਟਾਰਟ ਕਦੋਂ ਹੋਇਆ ਸੀ, ਕਿੰਨਾ ਚਿਰ ਹੋ ਗਿਆ ਇਹਨੂੰ ਲੱਗਦੇ ਨੂੰ, ਤੇ ਇਹਦਾ ਥੋੜਾ ਸ਼ਾਰਟਕਟ ਇਹਦਾ ਅ, ਮਕਸਦ ਕੀ ਹੈ?
ਇਹ ਜੀ ਜਿਹੜਾ ਮੇਲਾ ਸੀਗਾ, ਇਹ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਕਰਿਆ ਸੀਗਾ ਵਿਰਾਸਤੀ ਮੇਲਾ ਦੇ ਤੌਰ ਤੇ। ਪਹਿਲਾਂ ਤੀਆਂ ਸ਼ੁਰੂ ਕਰੀਆਂ ਸੀਗਾ ਜੀ, ਕਿਉਂਕਿ ਸਾਲ ਵਿੱਚ ਦੋ ਮੇਲੇ ਕਰਾਉਣੇ ਆ। ਇੱਕ ਤਾਂ ਭੈਣਾਂ ਦਾ ਪ੍ਰੋਗਰਾਮ ਤੀਆਂ ਹੋ ਜਾਂਦਾ ਜੀ, ਉਹ ਅਸੀਂ ਅਗਸਤ ਤੀਆਂ ਦਾ ਜਦੋਂ ਸਾਉਣ ਦਾ ਤਿਉਹਾਰ ਹੁੰਦਾ ਉਹ ਮਨਾਉਂਦੇ ਆ। ਇੱਕ ਫਰਵਰੀ ਜਾਂ ਜਨਵਰੀ ਵਿੱਚ ਵਿਰਾਸਤ ਨਾਲ ਸੰਬੰਧਿਤ ਅਸੀਂ ਇਹ ਸਾਰੇ ਉੱਦਮ ਕਰਕੇ ਇੱਕ ਵਿਰਾਸਤੀ ਬਾਗ ਨਾਂ ਦਾ ਬਣਿਆ ਹੋਇਆ ਗਰੁੱਪ ਫੇਸਬੁੱਕ ਤੇ, ਜਿਹਦੇ ਵਿੱਚ ਸਾਡੇ ਐਨ ਆਰ ਆਈ ਭਰਾ ਸਾਡੇ ਨਾਲ ਨੇ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੇ ਸਿਰ ਤੇ ਹੱਥ ਧਰਨ ਨਾਲ ਅਸੀਂ ਇਹ ਮੇਲੇ ਕਰਾ ਰਹੇ ਹਾਂ। ਸਾਡਾ ਤਾਂ ਮੇਨ ਜਿਹੜਾ ਮਕਸਦ ਹੈਗਾ, ਉਹ ਜਿਹੜਾ ਸਾਡਾ ਵਿਰਸਾ ਹੈ, ਵਿਸਰਿਆ ਵਿਰਸਾ ਹੈ, ਉਹਦੀਆਂ ਯਾਦਾਂ ਨੂੰ ਤਾਂ ਸਮੋਲ ਕੇ ਜਿਹੜਾ ਸਾਡਾ ਆਉਣ ਵਾਲਾ ਵੰਸ਼ ਹੈ, ਬੱਚੇ ਨੇ, ਉਹਨਾਂ ਵਿੱਚ ਅਸੀਂ ਇਹ ਪਸਾਰ ਕਰ ਸਕੀਏ। ਇਸ ਮਕਸਦ ਨਾਲ ਲੈ ਕੇ ਅਸੀਂ ਇਹ ਬਿਲਕੁਲ ਵਿਰਾਸਤੀ ਰੰਗ ਵਿੱਚ ਸਾਡੇ ਭੈਣ ਭਰਾ ਆਉਂਦੇ ਨੇ, ਜਿਹੜੇ ਇੱਥੇ ਪੇਸ਼ਕਾਰੀ ਹੁੰਦੀ ਆ, ਉਹ ਵੀ ਸਾਡੇ ਜਿਹੜੇ ਲੋਕ ਗੀਤ ਨੇ, ਲੋਕ ਬੋਲੀਆਂ ਨੇ, ਗਿੱਧਾ, ਜਾਣੀ ਕਿ ਵਿਰਾਸਤ ਨਾਲ ਸੰਬੰਧਿਤ ਹੈ, ਉਦੋਂ ਕਰਦੇ ਆ। ਇਹ ਜਗਿਆਸਾ ਹੈ, ਇਹ ਜਿਹੜੀ ਚੱਲਦੀ ਰਹੇ। ਇਸ ਨੂੰ ਜਿਉਂਦਾ ਰੱਖਣ ਲਈ ਅਸੀਂ ਇੱਕ ਕੱਚਾ ਘਰ ਵੀ ਬਣਾਇਆ ਹੋਇਆ, ਜਿਹੜਾ ਬਿਲਕੁਲ ਕੱਚੀਆਂ ਇੱਟਾਂ ਦਾ ਬਣਿਆ ਹੋਇਆ। ਇਹ ਮੈਂ ਵੀਰ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਤੁਹਾਨੂੰ ਦਿਖਾਉਣਗੇ, ਕਿਉਂਕਿ ਪ੍ਰਮਾਤਮਾ ਨੇ ਅੱਜ ਕੱਲ੍ਹ ਹਰ ਇੱਕ ਨੂੰ ਬਹੁਤ ਮਾਣ ਬਖਸ਼ਿਆ, ਬਹੁਤ ਸਾਰੇ ਖੁੱਲ੍ਹੇ ਖਲਾਸੇ ਨੇ, ਪੈਸਾ ਬਹੁਤ ਹੈ, ਪਰ ਜਿਹੜੀ ਸਾਡੀਆਂ ਯਾਦਾਂ ਜਿਹੜੀਆਂ ਸਾਨੂੰ ਸਕੂਨ ਦਿੰਦੀਆਂ ਸੀਗੀਆਂ, ਕਿਤੇ ਨਾ ਕਿਤੇ ਅਸੀਂ ਉਹ ਖੋ ਚੁੱਕੇ ਹਾਂ। ਇੱਥੇ ਵਿਰਾਸਤੀ ਬਾਗ ਦੇ ਸਮੂਹ ਭੈਣ ਭਰਾਵਾਂ ਦੇ ਸਹਿਯੋਗ ਨਾਲ ਉਦਮ ਕਰਕੇ ਇਹਨੂੰ ਅਸੀਂ ਆਏ ਸਾਲ ਮਨਾਉਂਦੇ ਹਾਂ। ਕਰੋਨਾ ਕਾਲ ਵਿੱਚ ਭਾਵੇਂ ਕਿ ਸਾਥੋਂ ਮੇਲੇ ਦੋ ਤਿੰਨ ਮਿਸ ਹੋ ਗਏ, ਪਰ ਇਹ ਨਿਰੰਤਰ ਜਾਰੀ ਨੇ। ਇੱਕ ਵਾਰ ਮੈਂ ਫੇਰ ਸਮੂਹ ਭੈਣ ਭਰਾਵਾਂ ਦਾ, ਜਿਹੜੇ ਸੁਣ ਰਹੇ ਨੇ ਸਰੋਤਿਆਂ ਦਾ ਸਾਰਾ ਧੰਨਵਾਦ ਕਰਦਾ ਤੇ ਜਿਹੜੇ ਇਸ ਮੇਲੇ ਵਿੱਚ ਆ ਉਹਨਾਂ ਦਾ ਧੰਨਵਾਦ ਕਰਦਾ। ਆਓ ਰਲ ਮਿਲ ਕੇ ਆਪਾਂ ਆਪਣੇ ਵਿਰਸੇ ਨੂੰ ਸਾਂਭੀਏ, ਕਿਉਂਕਿ ਜੇ ਸਾਨੂੰ ਨਿੱਜੀ ਲਗਾਅ ਹੋਊਗਾ ਤਾਂ ਹੀ ਸਾਡੀ ਜਿਹੜੀ ਪੀੜ੍ਹੀ ਹੈ ਉਹ ਇਸ ਤੋਂ ਜਾਣੂ ਹੋਊਗੀ। ਅੱਜ ਵੀ ਅਸੀਂ ਇਹ ਗੱਲ ਮੰਨਦੇ ਹਾਂ ਕਿ ਜੋ ਵਿਰਾਸਤੀ ਰੰਗ ਵਿੱਚ ਸਾਡੇ ਖਾਣ ਪਾਣ ਪਹਿਨਣ ਨੇ, ਉਹ ਅੱਜ ਵੀ ਸਾਨੂੰ ਸਕੂਨ ਦਿੰਦੇ ਨੇ ਤੇ ਉਹ ਬਹੁਤ ਹੀ ਬਿਮਾਰੀਆਂ ਤੋਂ ਵੀ ਰਹਿਤ ਨੇ। ਸੋ ਆਓ ਅਸੀਂ ਸਾਡੇ ਵਿਰਸੇ ਵੱਲ ਮੁੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਧੰਨਵਾਦ, thank you ਜੀ। ਇਹ ਤੁਸੀਂ ਦੇਖ ਰਹੇ ਹੋ ਤਾਸ਼, ਜਿਵੇਂ ਆਪਣੇ ਪੁਰਾਣੇ ਪਿੰਡਾਂ 'ਚ ਵੇਖਦੇ ਸੀ ਤੁਸੀਂ ਵੀ ਖੁੰਡਾਂ 'ਤੇ ਬੈਠ ਕੇ ਉਹ ਤਾਸ਼ ਖੇਡਦੇ ਸੀਗੇ ਤੇ ਗੱਲਾਂ ਬਾਤਾਂ ਮਾਰਦੇ ਸੀ ਤੇ ਸਾਰੇ ਪਿੰਡ ਦੀ ਗੱਲਬਾਤ ਉਹਨਾਂ ਕੋਲੇ ਖਬਰ ਹੁੰਦੀ ਸੀ ਪੂਰੀ।
ਇੱਥੇ ਪਹੁੰਚਣ ਤੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਆਖਦੇ ਹਾਂ ਜੀ।
ਇਸੇ ਤਰ੍ਹਾਂ ਹੀ ਇਹ ਜਿਹੜੇ ਹੈਗੇ ਆ ਇੱਕ ਝਲਕ ਹੈ ਪੁਰਾਣੇ ਪੰਜਾਬ ਦੀ, ਦੇਖ ਰਹੇ ਹੋ ਤੁਸੀਂ। ਪੀਚੋ ਬਾਰਾਂ ਵੀਟੀ ਜਿਹੜੀ ਪੱਥਰ ਨਾਲ ਖੇਡਦੇ ਹੋ ਤੁਸੀਂ, ਉਹ ਆਏ ਦੋਸਤੋ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜਗਦੇਵ ਸਿੰਘ ਜੀ ਫੋਟੋਗ੍ਰਾਫਰ, ਜਿਨ੍ਹਾਂ ਨੂੰ ਫੋਟੋਗ੍ਰਾਫੀ ਦੇ ਤੌਰ ਤੇ ਅਸੀਂ ਜਾਣਦੇ ਹਾਂ, ਉਹ ਵੀ ਸਾਡਾ ਧੰਨਵਾਦ ਕਰਦੇ ਹਾਂ ਜੀ।
ਆ ਜਾਓ ਕੋਟਲਾ ਕਟਾਈ ਦਾ, ਕੋਟਲਾ ਛਪਾਕੀ
ਬਲਵਿੰਦਰ ਕੌਰ ਜੀ ਸਿੱਧੂ, ਸਰਬਜੀਤ ਸਿੰਘ ਜੀ ਸਿੱਧੂ, ਜੋ ਸਮੁੱਚੇ ਪਰਿਵਾਰ ਸਮੇਤ ਇਸ ਗਰੁੱਪ ਦੀਆਂ ਸੇਵਾਵਾਂ ਨਿਭਾ ਰਹੇ ਹਨ, ਉਹ ਵੀ ਇੱਥੇ ਪਹੁੰਚ ਚੁੱਕੇ ਹਨ। ਅਸੀਂ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਵੇਖ ਰਹੇ ਹੋ ਦੋਸਤੋ ਚਰਖਾ, ਚਰਖਾ ਕੱਤਦੀਆਂ ਸੁਆਣੀਆਂ ਜਿਹੜੀਆਂ ਪੰਜਾਬ ਦਾ ਇੱਕ ਮੁੱਖ ਪਾਰਟ ਸੀ, ਮੁੱਖ ਹਿੱਸਾ ਸੀ ਪੁਰਾਣੇ ਸਮਿਆਂ ਦੇ ਵਿੱਚ। ਹੁਣ ਚਰਖੇ ਕਿਧਰੇ ਲੋਪ। ਪੀਂਘਾਂ ਝੂਟਦੀਆਂ ਮੁਟਿਆਰਾਂ ਵੀ ਪੰਜਾਬ ਦੀ ਸ਼ਾਨ ਸੀ। ਮੁੰਡਿਆ ਸੰਧੂਰੀ ਪੱਗ ਵਾਲਿਆ, ਮੇਰੀ ਪੀਂਘ ਨੂੰ ਹੁਲਾਰਾ ਦੇ ਕੇ ਜਾਈਂ ਵੇ।
ਵਾਲੇ।
ਜਿੱਥੇ ਆਪਾਂ ਸਾਰਾ ਪੰਜਾਬ ਸ਼ਾਮ ਨੂੰ ਇਕੱਠੇ ਹੋ ਕੇ ਦਾਣੇ ਭਰਾਉਂਦੇ ਸੀ। ਤੇ ਇਹ ਹੈ ਇਕੱਠ ਬੱਠ, ਜਿਵੇਂ ਰਾਤ ਪੰਜਾਬ 'ਚ ਵੀ ਇਹੀ ਹਾਲ ਹੁੰਦਾ ਵੀ ਸ਼ਾਮ ਨੂੰ ਸਾਰੇ ਬੱਚੇ ਇਕੱਠੇ ਹੋ ਜਾਂਦੇ ਸੀ ਤੇ ਆਪਣੇ ਕੋਈ ਕਣਕ, ਕੋਈ ਛੋਲੇ, ਕੋਈ ਮੱਕੀ ਉੱਥੇ ਬਣਾ ਕੇ ਖਾਂਦੇ ਸੀ ਗੁੜ ਦੇ ਨਾਲ। ਤੇ ਉਦੋਂ ਸੋ ਦੋਸਤੋ ਜਿਹੜੀ ਇਹ ਤੰਦਰੁਸਤੀ ਵੀ ਵੱਧ ਸੀ ਪੰਜਾਬ 'ਚ। ਜਦੋਂ ਅਸੀਂ ਮਾਡਰਨ ਯੁੱਗ ਵੱਲ ਆ ਗਏ ਤੇ ਜਿਹੜੇ ਮਾਡਰਨ ਖਾਣਿਆਂ ਵੱਲ ਹੋ ਗਏ ਤਾਂ ਪੰਜਾਬ ਉਦੋਂ ਦਾ ਬਿਮਾਰ ਵੀ ਬਹੁਤ ਹੈ।
ਇਹ ਦੋਸਤੋ ਗੁੜ ਵਾਲੀਆਂ ਜਲੇਬੀਆਂ। ਜਲੇਬੀਆਂ ਤਾਂ ਆਪਾਂ ਆਮ ਖਾਧੀਆਂ ਹੋਣਗੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ, ਪਰ ਇਹ ਗੁੜ ਵਾਲੀਆਂ ਜਲੇਬੀਆਂ ਇਸ ਮੇਲੇ ਦਾ ਪੂਰਾ ਸ਼ਿੰਗਾਰ ਸੀ ਅਤੇ ਬਹੁਤ ਹੀ ਸਵਾਦ, ਬਹੁਤ ਹੀ ਟੇਸਟੀ ਸੀ। ਅਸੀਂ ਖੁਦ ਵੀ ਦੋ ਦੋ ਮੋੜੇ ਜਲੇਬੀਆਂ ਦੇ ਲਾ ਲਏ ਸੀ, ਕਿਉਂਕਿ ਸਵਾਦ ਹੀ ਬਹੁਤ ਸੀ, ਕਰਦੇ ਵੀ ਕੀ। ਇਹ ਦੇਖ ਸਕਦੇ ਹੋ ਦੋਸਤੋ, ਇੱਥੇ ਵਿਰਾਸਤੀ ਬਾਗ ਦੇ ਵਿੱਚ ਬਣਿਆ ਹੋਇਆ ਇੱਕ ਕੱਚਾ ਘਰ ਅਤੇ ਬਹੁਤ ਸਾਰੇ ਲੋਕ ਇੱਥੇ ਇਕੱਠੇ ਹੋਏ ਹੋਏ ਨੇ। ਤੁਸੀਂ ਦੇਖ ਰਹੇ ਹੋ punjabi ਬਾਗ ਵਿਰਾਸਤ ਮੇਲਾ ਪਿੰਡ ਭਾਈ ਰੂਪਾ। ਇੱਥੇ ਕੱਚਾ ਘਰ ਬਹੁਤ ਸੋਹਣਾ ਸਜਾਇਆ ਔਰ ਸਵਾਰਿਆ ਹੋਇਆ ਹੈ। ਬਹੁਤ ਸੋਹਣਾ ਪੁਰਾਣੇ ਪੰਜਾਬ ਦੀ ਜਿਹੜੀ ਝਲਕ ਇਸ ਕੱਚੇ ਘਰ ਦੇ ਵਿੱਚ ਆ ਕੇ ਮਹਿਸੂਸ ਹੁੰਦੀ ਹੈ ਅਤੇ ਸ਼ਾਂਤੀ ਮਿਲਦੀ ਹੈ, ਸਕੂਨ। ਜਦੋਂ ਲੋਕਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਇੱਛਾਵਾਂ ਨਹੀਂ ਸਨ ਅਤੇ ਸਿੰਪਲ ਜ਼ਿੰਦਗੀ ਜਿਉਂਦੇ ਸਨ, ਇਹੀ ਉਸ ਸਮੇਂ ਦੀ ਸਿੰਪਲ ਸਾਦੀ ਜ਼ਿੰਦਗੀ ਦਾ ਰਾਜ਼ ਸੀ ਕਿ ਬੰਦੇ ਖੁਸ਼ ਵੀ ਖੁਸ਼ ਵੀ ਸੀਗੇ ਅਤੇ ਤੰਦਰੁਸਤ ਵੀ ਸੀਗੇ। ਆਹ ਲਿਖ ਲਓ ਜੀ, ਬੰਦੇ ਕੰਮ 'ਚ ਲੱਤ ਅੜਾਉਣੀ ਇਹਨੂੰ ਕਹਿੰਦੇ, ਇਹਨੂੰ ਕਹਿੰਦੇ ਆ ਬੰਦ। ਇਹ ਚਰਖੇ ਚੱਲਦੇ ਚਰ ਜੀ ਚਲਦੇ ਆ ਜਾ, ਰਹਿਣ ਦੇ, ਤੈਥੋਂ ਨੀ ਕੰਮ ਕੱਟਿਆ ਜਾਣਾ।
ਲੈ ਉਹ ਬੱਲੇ, ਉਹ ਬੱਲੇ, ਉਹ ਬੱਲੇ, ਕੱਢ ਲੈ ਤੰਦ, ਕੱਢ ਲਿਆ ਤੰਦ, ਕੱਢ ਦੇ ਆ ਮੋਟੇ ਲੰਬੇ ਲੰਬੇ ਤੰਦ ਕੱਢਦਾ। ਆਹ ਦੇਖ ਲਓ ਜੀ, ਬੇਗਾ ਸਾਹਿਬ ਚਰਖਾ ਕੱਤ ਰਹੇ ਨੇ। ਕਹਿੰਦੇ ਚੱਜ ਨਾਲ ਕੱਤਣ ਦੇ ਤੇਰੇ ਤੇ ਚਰਖੇ ਨੂੰ ਦੋਸ਼ ਦਿੰਨੀ ਐ। ਤੰਦ ਤੋੜੀ ਜਾਂਦਾ ਬੇਗਾ। ਤੇ ਇਧਰੋਂ ਬਾਈ ਵੀਰ ਜੀ ਇਹ ਵੀ ਕਰੀ ਜਾਂਦੇ ਆ ਉਹਦਾ ਰੰਗ ਪੂਰਾ।
ਚੰਨ ਕੱਤਾਂ ਕੇ ਨਾ ਮੇਰੇ ਚਰਖੇ ਦੀ ਅੜਗੀ ਮਾਲ ਵੇ।
ਇਧਰੋਂ ਆ ਇਹਨਾਂ ਨੇ ਕੱਤ ਕੱਤ ਕੇ ਤਾਂ ਪੂਰਾ ਭਰਤਾ।
ਲੇਡੀਜ਼ ਤਾਂ ਹੁਣ ਹਟ ਗਈਆਂ ਨੇ, ਤੁਹਾਡੀ ਵਾਰੀ ਲੱਗ ਗਈ।
ਹੋਰ ਇਹ
ਤੂੰ ਤਾਂ ਟੰਦਰੇ ਆ ਤੰਦ
ਚਲੋ।
ਇੱਕ ਪਿੱਛੋਂ ਗੁੰਡਾ ਆ ਗਿਆ, ਇਹ ਬੀੜ ਦੇ
ਕੰਮ ਖੜਾ ਗਿਆ, ਸਾਨੂੰ ਨਵਾਂ ਸਿਆਪਾ ਪਾ ਗਿਆ। ਹਾਏ ਰੱਬਾ, ਚਰਖਾ ਕੱਤਣਾ ਸੀ ਮੈਂ ਆ, ਮੈਂ ਆ ਮੁੰਡਿਆਂ ਨੂੰ ਦੱਸਣਾ ਸੀ ਮੈਂ ਆ।
ਓਏ ਮੁੰਡੇ ਗੱਲ ਨਹੀਂ ਸੁਣਦੇ,
ਇਹ ਮੁੰਡੇ ਗੱਲ ਨਹੀਂ ਸੁਣਦੇ,
ਕਿਹੋ ਜਿਹੇ ਲੋਕੀ ਨਾ ਚਰਖਾ ਕੱਤਦੇ ਬੁਣਦੇ।
ਹੁੰਦੇ, ਇਹਨਾਂ ਨੇ ਸੁਣ ਕੇ ਹੱਸਣਾ ਸੀ ਆ ਮੁੰਡਿਆਂ, ਆ ਮੁੰਡਿਆਂ ਨੂੰ ਮੈਂ ਦੱਸਣਾ ਸੀ ਆ ਮੁੰਡਿਆਂ।
ਓਏ ਇੱਕ ਕੱਪ ਗਈ ਐ ਪੈ ਗਈ, ਇੱਕ ਸਦਰ ਅਧੂਰੀ ਕੀ ਜਾਂਦੀ ਜਾਂਦੀ ਨਾ ਤੇਰੇ ਨਾਂ ਤੇ ਹੱਸਣਾ ਸੀ
ਰਹਿ ਗਈ, ਕਹਿ ਗਈ, ਆ ਮੁੰਡਿਆਂ, ਆ ਮੁੰਡਿਆਂ ਨੂੰ ਮੈਂ ਦੱਸਣਾ ਸੀ ਆ ਮੁੰਡਿਆਂ।
ਓਏ ਤੇ ਕੀ ਰੌਣਕ ਲੱਗੀ ਤੇ ਕਿੱਥੋਂ ਸਵਾਈ ਤੇ ਦਾੜੀ ਹੋ ਗਈ ਆ ਕੰਮ ਨਾ ਤੇਰੇ ਰਹਿ ਗਏ ਵੇ ਹੁਣ ਲੋਕੀ,
ਚੱਕੀ, ਬੱਕੀ। ਹੁਣ ਲੋਕੀ ਮੁੰਡਾ ਤੈਨੂੰ ਕਹਿ ਗਏ ਵੇ ਹੁਣ ਲੋਕੀ।
ਆ ਵੀਡੀਓ ਫਿਲਮ ਬਣਾਵੇ ਕੋਈ, ਵੀਡੀਓ ਕੋਈ, ਬੈਠਾ ਜੋੜੀ ਕੋਈ ਉੱਤੇ ਗਾਣੇ ਕੋਈ ਬੈਠਾ ਦਾਣੇ ਖਾਂਦਾ ਏ ਤੇ ਵੀੜ
ਫਿਲਮ ਬਣਾਵੇ ਜਾਵੇ, ਗਾਵੇ, ਤੇ ਭੀੜ ਹਸਾਈ ਜਾਂਦਾ ਏ ਤੇ ਭੀੜ।
ਹੁਣ ਇੱਥੇ ਛੰਦ ਕਰ ਦੋ, ਹੁਣ ਬੰਦ ਛੰਦ ਨੂੰ ਤੇ ਚਰਖਾ ਐਵੇਂ ਤੇ ਉੱਧਰ ਜਾ ਕੇ ਹੁਣ ਜਾ ਕੇ ਸਟੇਜੀ
ਕਰ ਦਿਓ, ਧਰ ਦਿਓ, ਫੜ ਦਿਓ। ਲਾਵਾਂਗੇ ਆ ਚਰਖੇ, ਮੈਂ ਚਰਖੇ ਨੂੰ ਹੱਥ ਨਾ ਲਾਵਾਂਗੇ ਆ ਚਰਖੇ।
ਕੋਈ ਕੋਈ।
ਇਹ ਵਿੱਚ ਭਰਾਂਗੇ ਨਾ ਉਹਦੇ।
ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਤੋਂ ਇਹ ਸਮਾਨ ਇੱਥੇ ਲੈ ਕੇ ਪਹੁੰਚੇ ਹੈ। ਅੱਜ ਦਾ ਸਮੁੱਚਾ ਪ੍ਰੋਗਰਾਮ ਬਰਨਾਲਾ ਲਾਈਵ ਚੌਵੀ ਦੇ ਉੱਪਰ ਚੱਲ ਰਿਹਾ ਹੈ। ਸੋ ਅਸੀਂ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਹਿਮਦਗੜ੍ਹ ਤੋਂ ਜੋ ਪਰਮਿੰਦਰ ਸਿੰਘ ਜੀ ਪੁਰਾਤਨ ਵਿਰਸਾ ਚੈਨਲ ਵਾਲੇ।